ਕਿ ਨੀਂਹ ਰੱਖੀ ਸੀ ਜੀਹਨੇ ਸ਼ਹਾਦਤਾਂ ਦੀ, ਉਹਦੀ ਪਾਵਨ ਕੁਰਬਾਨੀ ਦੀ ਗੱਲ ਕਰੀਏ। ਨੀਂਹ ਰੱਖੀ ਸੀ ਜੀਹਨੇ ਸ਼ਹਾਦਤਾਂ ਦੀ, ਉਹਦੀ ਪਾਵਨ ਕੁਰਬਾਨੀ ਦੀ ਗੱਲ ਕਰੀਏ। ਉਹ ਜਿਹਦਾ ਪੁਰਬ ਸ਼ਹੀਦੀ ਮਨਾ ਰਹੇ ਆ, ਉਸ ਮਹਾ ਬਲੀਦਾਨੀ ਦੀ ਗੱਲ ਕਰੀਏ। ਸਹੇ ਜਬਰ ਤੇ ਜ਼ੁਲਮ ਜਿਸ ਖਿੜੇ ਮੱਥੇ, ਉਸ ਯੋਧੇ ਲਸਾਨੀ ਦੀ ਗੱਲ ਕਰੀਏ। ਸਹੇ ਜਬਰ ਤੇ ਜ਼ੁਲਮ ਜਿਸ ਖਿੜੇ ਮੱਥੇ, ਉਸ ਯੋਧੇ ਲਾਸਾਨੀ ਦੀ ਗੱਲ ਕਰੀਏ। ਤੇ ਜਿਹਨੇ ਲਾਈ ਸਮਾਧੀ ਸੀ ਤਵੀ ਉੱਤੇ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਜਿਹਨੇ ਲਾਈ ਸਮਾਧੀ ਸੀ ਤਵੀ ਉੱਤੇ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਖਾਲਸਾ ਜੀ, ਜੇਠ ਹਾੜ ਦੀ ਕੜਕਦੀ ਧੁੱਪ ਅੰਦਰ ਪੈਰ ਧਰਤੀ ਤੇ ਧਰਿਆ ਨਾ ਜਾ ਰਿਹਾ ਸੀ। ਆ ਸੜਦੀ ਤਪਦੀ ਜ਼ਮੀਨ ਦੀ ਹਿੱਕ ਵਿੱਚੋਂ ਲਾਵਾ ਫੁੱਟ ਕੇ ਬਾਹਰ ਨੂੰ ਆ ਰਿਹਾ ਸੀ। ਆ ਲਾਲੋ ਲਾਲ ਸੂਰਜ ਆਪਣੇ ਜੋਸ਼ ਅੰਦਰ ਉੱਤੋਂ ਅੱਗ ਦੇ ਗੋਲੇ ਵਰਸਾ ਰਿਹਾ ਸੀ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਚਮ ਪਾਤਸ਼ਾਹ ਇਹੋ ਜਿਹੇ ਸਮੇਂ ਅੰਦਰ ਤੱਤੀ ਤਵੀ ਤੇ ਚੌਂਕੜਾ ਲਾ ਰਿਹਾ ਸੀ। ਖਾਲਸਾ ਜੀ, ਜਿਹੜੇ ਫੁੱਲਾਂ ਦੇ ਨਾਲ ਪਿਆਰ ਕਰਦੇ, ਉਹ ਤੇ ਕੰਡਿਆਂ ਨਾਲ ਵੀ ਖਹਿ ਸਕਦੇ। ਸਦਾ ਮਖਮਲੀ ਆਸਣ ਤੇ ਬਹਿਣ ਵਾਲੇ ਆ ਤਪਦੀ ਤਵੀ ਦੇ ਉੱਤੇ ਵੀ ਬਹਿ ਸਕਦੇ। ਸਦਾ ਮਖਮਲੀ ਆਸਣ ਤੇ ਬਹਿਣ ਵਾਲੇ ਤਪਦੀ ਤਵੀ ਦੇ ਉੱਤੇ ਵੀ ਬਹਿ ਸਕਦੇ। ਨਾਮ ਸਿਮਰਨ ਚ ਜਿਹੜੇ ਨੇ ਲੀਨ ਰਹਿੰਦੇ, ਓਏ ਉਹ ਤੇ ਦੁੱਖ ਤਸੀਹੇ ਵੀ ਸਹਿ ਸਕਦੇ। ਤੇ ਬਲਦੀ ਸ਼ਮਾ ਪਰਵਾਨੇ ਜਦ ਤੱਕਦੇ ਨੇ, ਕਦੇ ਸੜਨ ਤੋਂ ਬਿਨਾਂ ਨਹੀਂ ਰਹਿ ਸਕਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਲਦੀ ਸ਼ਮਾ ਪਰਵਾਨੇ ਜਦ ਤੱਕਦੇ ਨੇ, ਉਹ ਤੇ ਸੜਨ ਤੋਂ ਬਿਨਾਂ ਨਹੀਂ ਰਹਿ ਸਕਦੇ। ਦਰਸ਼ਨ ਕਰਿਓ ਪਾਤਸ਼ਾਹ ਦੇ ਕਿ ਚੱਲ ਰਹੀ ਕੋਈ ਕਹਿਰ ਦੀ ਲੂ ਹੈ ਸੀ ਤੇ ਮੁੜਕਾ ਸੂਰਜ ਦੇ ਮੁਖ ਤੇ ਆ ਰਿਹਾ ਸੀ। ਆ ਦਿੱਤੇ ਗਏ ਤਸੀਹੇ ਬੇਅੰਤ ਜਾਚਕ, ਫਿਰ ਵੀ ਭਾਨੀ ਦਾ ਚੰਨ ਮੁਸਕਾ ਰਿਹਾ ਸੀ। ਤੱਤੇ ਮੌਸਮ 'ਚ ਤੱਤੇ ਹਾਲਾਤ ਅੰਦਰ ਠੰਡਾ ਰਹਿ ਕੇ ਠੰਡ ਵਰਤਾ ਰਿਹਾ ਸੀ। ਬਹਿ ਕੇ ਤਵੀ ਉੱਤੇ ਮਹਾਕਵੀ ਕੋਈ ਗੀਤ ਅਰਸ਼ੀ ਪ੍ਰੀਤਮ ਦੇ ਗਾ ਰਿਹਾ ਸੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਹਿ ਕੇ ਤਵੀ ਉੱਤੇ ਮਹਾਕਵੀ ਕੋਈ ਗੀਤ ਅਰਸ਼ੀ ਪ੍ਰੀਤਮ ਦੇ ਗਾ ਰਿਹਾ ਸੀ। ਮੀਆਂ ਮੀਰ ਫਕੀਰ ਨੇ ਗੁਰੂ ਜੀ ਨੂੰ, ਮੀਆਂ ਮੀਰ ਫਕੀਰ ਨੇ ਗੁਰੂ ਜੀ ਨੂੰ ਆ ਕੇ ਸੀਸ ਝੁਕਾਇਆ ਸੀ। ਉਸ ਵੇਲੇ ਸੜਦਾ ਤਵੀ ਤੇ ਫੁੱਲ ਗੁਲਾਬ ਤੱਕ ਕੇ ਰੋਇਆ ਅਤੇ ਕੁਰਲਾਇਆ ਸੀ। ਉਸ ਵੇਲੇ ਧੁਰ ਅੰਦਰੋਂ ਹਾ ਦਾ ਮਾਰ ਨਾਰਾ ਭਾਰੀ ਰੋਸ ਪ੍ਰਗਟਾਇਆ ਸੀ। ਉਸ ਵੇਲੇ ਆ ਪੰਚਮ ਪਿਤਾ ਤੇ ਹੁੰਦਾ ਏ ਜ਼ੁਲਮ ਤੱਕ ਕੇ ਡਾਢੇ ਰੋਹ ਚ ਆਇਆ ਸੀ। ਉਸ ਵੇਲੇ ਤੇ ਵਾਂਗ ਸ਼ੇਰ ਦੇ ਗਰਜ ਕੇ ਕਹਿਣ ਲੱਗਾ, ਇਹਨਾਂ ਦੁਸ਼ਟਾਂ ਨੂੰ ਸਬਕ ਸਿਖਾ ਦੇਵਾਂ, ਹੁਕਮ ਕਰੋ ਜੇ ਜਗਤ ਦੇ ਪੀਰ ਮੈਨੂੰ ਸਭ ਨੂੰ ਕੀਤੀ ਦਾ ਮਜ਼ਾ ਚਖਾ ਦੇਵਾਂ। ਤੇਰੇ ਇੱਕੋ ਇਸ਼ਾਰੇ ਦੇ ਨਾਲ ਦਾਤਾ ਆ ਤਖਤ ਮਿੱਟੀ ਦੇ ਵਿੱਚ ਮਿਲਾ ਦੇਵਾਂ। ਹੁਕਮ ਕਰੋ ਤਾਂ ਦਿੱਲੀ ਲਾਹੌਰ ਵਾਲੀ ਇੱਟ ਨਾਲ ਮੈਂ ਇੱਟ ਖੜਕਾ ਦੇਵਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਵਾਲੀ ਇੱਟ ਨਾਲ ਮੈਂ ਇੱਟ ਖੜਕਾ ਦੇਵਾਂ। ਤੇ ਸਤਿਗੁਰ ਹੱਸੇ ਤੇ ਹੱਸ ਕੇ ਕਹਿਣ ਲੱਗੇ, ਬਹੁਤੇ ਗੁੱਸੇ 'ਚ ਆਓ ਨਾ ਪੀਰ ਜੀਓ, ਸਭ ਕੁਝ ਅੱਲਾ ਦੇ ਭਾਣੇ 'ਚ ਹੋ ਰਿਹਾ ਏ। ਆ ਨੈਣਾਂ ਵਿੱਚੋਂ ਵਗਾਓ ਨਾ ਨੀਰ ਜੀਓ, ਰੱਖਣੇ ਚਾਹੀਦੇ ਰੁੱਖਾਂ ਦੇ ਵਾਂਗ ਜੇਰੇ, ਔਖੇ ਸਮੇਂ 'ਚ ਰੱਬੀ ਫਕੀਰ ਜੀਓ। ਆ ਨਵਾਂ ਰਾਹ ਇਬਾਦਤ ਦਾ ਦੱਸਣਾ ਏ, ਮਿੱਠਾ ਮਨ ਭਾਣਾ ਮੀਆਂ ਮੀਰ ਜੀਓ। ਨਵਾਂ ਰਾਹ ਇਬਾਦਤ ਦਾ ਦੱਸਣਾ ਏ, ਮਿੱਠਾ ਮਨ ਭਾਣਾ ਮੀਆਂ ਮੀਰ ਜੀਓ। ਇੱਕ ਗੱਲ ਹੋਰ ਪਾਤਸ਼ਾਹ ਕਹਿ ਰਹੇ ਨੇ ਆਪਣੇ ਪਾਵਨ ਮੁਖਾਰ ਬਿੰਦ ਚੋਂ, ਦਰਸ਼ਨ ਕਰਿਓ ਕਿ ਕਰਾਮਾਤ ਤਾਂ ਕਹਿਰ ਦਾ ਨਾਂ ਹੁੰਦਾ, ਕਰਾਮਾਤ ਤਾਂ ਕਹਿਰ ਦਾ ਨਾਂ ਹੁੰਦਾ। ਜੋ ਕੁਝ ਕਰਨਾ ਏ ਉਹੋ ਹੀ ਕਰ ਰਹੇ ਹਾਂ। ਉਹ ਪੀਣਾ ਅਸਾਂ ਨੇ ਜਾਮ ਸ਼ਹਾਦਤਾਂ ਦਾ, ਇਸੇ ਲਈ ਇਹ ਦੁੱਖੜੇ ਜਰ ਰਹੇ ਹਾਂ। ਪਰਦਾ ਝੂਠ ਦਾ ਲਾਉਣ ਲਈ ਸੱਚ ਉਤੋਂ ਓਏ ਅਸੀਂ ਮੌਤ ਮਰ ਜਾਣੀ ਨੂੰ ਵਰ ਰਹੇ ਹਾਂ। ਤੁਸਾਂ ਨੀਂਹ ਹਰਮੰਦਰ ਦੀ ਧਰੀ ਹੈ ਸੀ, ਅਸੀਂ ਨੀਂਹ ਕੁਰਬਾਨੀ ਦੀ ਧਰ ਰਹੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸਾਂ ਨੀਂਹ ਹਰਮੰਦਰ ਦੀ ਧਰੀ ਹੈ ਸੀ ਮੀਆਂ ਮੀਰ ਜੀਓ, ਅਸੀਂ ਨੀਂਹ ਕੁਰਬਾਨੀ ਦੀ ਧਰ ਰਹੇ ਹਾਂ। ਆਖਰੀ ਚਾਰ ਲਾਈਨਾਂ ਇਸ Kavita ਦੀਆਂ। ਸਾਧ ਸੰਗਤ ਜੀਓ, ਪਾਤਸ਼ਾਹ ਦੇ ਦਰਸ਼ਨ ਕਰਿਓ। ਪਾਤਸ਼ਾਹ ਕੀ ਫਰਮਾਨ ਕਰ ਰਹੇ ਨੇ ਆਪਣੇ ਮੁਖਾਰ ਬਿੰਦ ਚੋਂ ਕਿ ਗੁਰਾਂ ਕਿਹਾ ਇਹ ਤਵੀ ਦਾ ਤੇਜ ਹੈ ਜੋ, ਗੁਰਾਂ ਕਿਹਾ ਇਹ ਤਵੀ ਦਾ ਤੇਜ ਹੈ ਜੋ, ਇਹਨੇ ਸਿੱਖੀ ਦੀਆਂ ਸ਼ਾਨਾਂ ਨੂੰ ਜਨਮ ਦੇਣਾ। ਤੱਤੀ ਰੇਤਾ ਜੋ ਸੀਸ ਚ ਪੈ ਰਹੀ ਏ, ਇਹਨੇ ਅਣਖੀ ਜਵਾਨਾਂ ਨੂੰ ਜਨਮ ਦੇਣਾ। ਉੱਬਲ ਰਿਹਾ ਜੋ ਪਾਣੀ ਏ ਦੇਗ ਅੰਦਰ, ਇਹਨੇ ਲੱਖਾਂ ਤੂਫਾਨਾਂ ਨੂੰ ਜਨਮ ਦੇਣਾ। ਆ ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ। ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੇਰੇ ਜਿਸਮ ਤੇ ਪਏ ਹੋਏ ਛਾਲਿਆਂ ਨੇ ਆ ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ, ਮੀਰੀ ਪੀਰੀ ਕਿਰਪਾਨਾਂ ਨੂੰ ਜਨਮ ਦੇਣਾ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।